ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਕਰੰਟ ਅਫੇਅਰ, ਪੰਜਾਬੀ ਤੇ civics ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ civics ਵਿਸ਼ਾ ਹੈ ਜੀ ਆਜ਼ਾਦ ਭਾਰਤ ਦੇ ਪ੍ਰਧਾਨ ਮੰਤਰੀ ਉੱਨੀ ਸੌ ਸੰਤਾਲੀ ਤੋਂ ਦੋ ਹਜ਼ਾਰ ਤੇਈ। ਇਹ ਪ੍ਰਸ਼ਨ ਹਰ ਤਰ੍ਹਾਂ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਨੇ ਜਾਂ ਪੁੱਛੇ ਗਏ ਪ੍ਰਸ਼ਨ ਨੇ। ਆਓ ਅੱਜ ਇਹਨਾਂ ਪ੍ਰਸ਼ਨਾਂ ਦੇ ਬਾਰੇ ਵਿਚਾਰ ਕਰਦੇ ਹਾਂ। ਪੰਡਤ ਜਵਾਹਰ ਲਾਲ ਨਹਿਰੂ, ਇਹਨਾਂ ਦਾ ਸਮਾਂ ਸੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਸਤਾਈ ਮਈ ਉੱਨੀ ਸੌ ਚੌਂਹਠ ਤੱਕ। ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ। ਇੱਕ ਪਾਸੇ ਪ੍ਰਧਾਨ ਮੰਤਰੀ ਦਾ ਨਾਮ, ਇੱਕ ਪਾਸੇ ਸਮਾਂ ਲਿਖ ਲਓ, ਯਾਦ ਕਰਨਾ ਜਿਹੜਾ ਹੈ ਉਹ ਆਸਾਨ ਹੋ ਜਾਏਗਾ। ਗੁਲਜ਼ਾਰੀ ਲਾਲ ਨੰਦਾ, ਇਹਨਾਂ ਦਾ ਸਮਾਂ ਹੈ ਜੀ ਸਤਾਈ ਮਈ ਉੱਨੀ ਸੌ ਚੌਂਹਠ ਤੋਂ ਨੌ ਜੂਨ ਉੱਨੀ ਸੌ ਚੌਂਹਠ ਤੱਕ। ਸਤਾਈ ਮਈ ਉੱਨੀ ਸੌ ਚੌਂਹਠ ਤੋਂ ਨੌ ਜੂਨ ਉੱਨੀ ਸੌ ਚੌਂਹਠ ਤੱਕ। ਸਮਾਂ ਤੇ ਤਰੀਕ ਦੋਨੇ ਹੀ ਦਿੱਤੀਆਂ ਨੇ। ਲਾਲ ਬਹਾਦਰ ਸ਼ਾਸਤਰੀ, ਲਾਲ ਬਹਾਦਰ ਸ਼ਾਸਤਰੀ ਜੀ, ਇਹਨਾਂ ਦਾ ਸਮਾਂ ਸੀ ਜੀ ਨੌ ਜੂਨ ਉੱਨੀ ਸੌ ਚੌਂਹਠ ਤੋਂ ਗਿਆਰਾਂ ਜਨਵਰੀ ਉੱਨੀ ਸੌ ਛਿਆਹਠ ਤੱਕ। ਇੱਕ ਪਾਸੇ ਪ੍ਰਧਾਨ ਮੰਤਰੀ ਦਾ ਨਾਮ ਲਿਖ ਲਓ, ਇੱਕ ਪਾਸੇ ਸਮਾਂ ਲਿਖ ਲਓ, ਡੇਟ ਜ਼ਰੂਰ ਯਾਦ ਰੱਖਣਾ ਕਿੰਨੇ ਤੋਂ ਕਿੰਨੇ ਤੱਕ। ਗੁਲਜ਼ਾਰੀ ਲਾਲ ਨੰਦਾ ਫਿਰ ਬਣ ਗਏ ਗਿਆਰਾਂ ਜਨਵਰੀ ਉੱਨੀ ਸੌ ਛਿਆਹਠ ਤੋਂ ਚੌਵੀ ਜਨਵਰੀ ਉੱਨੀ ਸੌ ਛਿਆਹਠ ਤੱਕ। ਗੁਲਜ਼ਾਰੀ ਲਾਲ ਨੰਦਾ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਬਣੇ ਗਿਆਰਾਂ ਜਨਵਰੀ ਤੋਂ ਚੌਦਾਂ ਜਨਵਰੀ ਉੱਨੀ ਸੌ ਛਿਆਹਠ ਤੱਕ। ਸ਼੍ਰੀਮਤੀ ਇੰਦਰਾ ਗਾਂਧੀ ਚੌਵੀ ਜਨਵਰੀ ਉੱਨੀ ਸੌ ਛਿਆਹਠ ਤੋਂ ਚੌਵੀ ਮਾਰਚ ਉੱਨੀ ਸੌ ਸਤੱਤਰ ਤੱਕ। ਸਮਾਂ ਇਹਨਾਂ ਦਾ ਯਾਦ ਰੱਖੋ ਜੀ, ਚੌਵੀ ਜਨਵਰੀ ਉੱਨੀ ਸੌ ਛਿਆਹਠ ਤੋਂ ਚੌਵੀ ਮਾਰਚ ਉੱਨੀ ਸੌ ਸਤੱਤਰ ਤੱਕ ਸ਼੍ਰੀਮਤੀ ਇੰਦਰਾ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ। ਸ਼੍ਰੀ ਮੁਰਾਰਜੀ ਦੇਸਾਈ ਚੌਵੀ ਮਾਰਚ ਉੱਨੀ ਸੌ ਸਤੱਤਰ ਤੋਂ ਅਠਾਈ ਜੁਲਾਈ ਉੱਨੀ ਸੌ ਉਨਾਸੀ ਤੱਕ।
ਸਮਾਂ ਜਿਹੜਾ ਹੈ ਨਾ ਤੇ ਤਰੀਕ ਇਹ ਜ਼ਰੂਰ ਯਾਦ ਰੱਖਣਾ, ਕਈ ਵਾਰੀ ਨੇੜੇ ਦੇ ਤਰੀਕਾਂ ਦੇ ਕੇ ਭੁਲੇਖਾ ਪਾ ਦਿੱਤਾ ਜਾਂਦਾ ਹੈ ਕਿੰਨੇ ਤੋਂ ਕਿੰਨੇ ਤੱਕ। ਸਰਦਾਰ ਚਰਨ ਸਿੰਘ ਜੀ, ਸਰਦਾਰ ਚਰਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਅਠਾਈ ਜੁਲਾਈ ਉੱਨੀ ਸੌ ਉਨਾਸੀ ਤੋਂ ਚੌਦਾਂ ਜਨਵਰੀ ਉੱਨੀ ਸੌ ਅੱਸੀ ਤੱਕ। ਸਰਦਾਰ ਚਰਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਬਣੇ। ਅੱਗੇ ਸ਼੍ਰੀਮਤੀ ਇੰਦਰਾ ਗਾਂਧੀ ਫਿਰ ਪ੍ਰਧਾਨ ਮੰਤਰੀ ਬਣੇ ਨੇ ਜੀ ਚੌਦਾਂ ਜਨਵਰੀ ਉੱਨੀ ਸੌ ਅੱਸੀ ਤੋਂ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਤੱਕ, ਤੇ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਤਾਂ ਇਹਨਾਂ ਦਾ ਸਮਾਂ ਚੌਦਾਂ ਜਨਵਰੀ ਉੱਨੀ ਸੌ ਅੱਸੀ ਤੋਂ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਤੱਕ ਦਾ ਹੈ। ਇਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਦੇ ਸਪੁੱਤਰ ਸ਼੍ਰੀ ਰਾਜੀਵ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਤੋਂ ਦੋ ਦਸੰਬਰ ਉੱਨੀ ਸੌ ਉਣਾਨਵੇਂ ਤੱਕ। ਸ਼੍ਰੀ ਰਾਜੀਵ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ। ਸਮਾਂ ਜ਼ਰੂਰ ਯਾਦ ਰੱਖਣਾ ਹੈ ਤੁਸੀਂ, ਇੱਕ ਪਾਸੇ ਪ੍ਰਧਾਨ ਮੰਤਰੀ ਦਾ ਨਾਂ, ਇੱਕ ਪਾਸੇ ਸੰਨ ਲਿਖ ਲਓ। ਵਿਸ਼ਵਨਾਥ ਪ੍ਰਤਾਪ ਸਿੰਘ ਇਹ ਦੇਸ਼ ਦੇ ਪ੍ਰਧਾਨ ਮੰਤਰੀ ਕਦੋਂ ਤੋਂ ਕਦੋਂ ਤੱਕ ਬਣੇ? ਦੋ ਦਸੰਬਰ ਉੱਨੀ ਸੌ ਉਣਾਨਵੇਂ ਤੋਂ ਦਸ ਨਵੰਬਰ ਉੱਨੀ ਸੌ ਨੱਬੇ ਤੱਕ। ਵਿਸ਼ਵਨਾਥ ਪ੍ਰਤਾਪ ਸਿੰਘ ਦਾ ਸਮਾਂ ਯਾਦ ਕਰਨਾ ਹੈ ਤੁਸੀਂ। ਸ਼੍ਰੀ ਚੰਦਰ ਸ਼ੇਖਰ ਆਜ਼ਾਦ, ਸ਼੍ਰੀ ਚੰਦਰ ਸ਼ੇਖਰ ਆਜ਼ਾਦ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ ਦਸ ਨਵੰਬਰ ਉੱਨੀ ਸੌ ਨੱਬੇ ਤੋਂ ਇੱਕੀ ਜੂਨ ਉੱਨੀ ਸੌ ਇਕਾਨਵੇਂ ਤੱਕ। ਸ਼੍ਰੀ ਚੰਦਰ ਸ਼ੇਖਰ ਆਜ਼ਾਦ ਦਾ ਸਮਾਂ। ਪੀ ਵੀ ਨਰਸਿਮਹਾ ਰਾਓ, ਸ਼੍ਰੀ ਪੀ ਵੀ ਨਰਸਿਮਹਾ ਰਾਓ ਦੇਸ਼ ਦੇ ਪ੍ਰਧਾਨ ਮੰਤਰੀ ਕਦੋਂ ਤੋਂ ਕਦੋਂ ਤੱਕ ਬਣੇ? ਇੱਕੀ ਜੂਨ ਉੱਨੀ ਸੌ ਇਕਾਨਵੇਂ ਤੋਂ ਸੋਲਾਂ ਮਈ ਉੱਨੀ ਸੌ ਛਿਆਨਵੇਂ ਤੱਕ ਪੀ ਵੀ ਨਰਸਿਮਹਾ ਰਾਓ ਦੇਸ਼ ਦੇ ਪ੍ਰਧਾਨ ਮੰਤਰੀ ਬਣੇ। ਸਮਾਂ ਜਿਹੜਾ ਹੈ ਬੱਚੇ ਤੁਸੀਂ ਯਾਦ ਰੱਖਣਾ ਹੈ। ਸ਼੍ਰੀ ਅਟਲ ਬਿਹਾਰੀ ਵਾਜਪਾਈ, ਇਹਨਾਂ ਦਾ ਸਮਾਂ ਸੀ ਜੀ ਸੋਲਾਂ ਮਈ ਉੱਨੀ ਸੌ ਛਿਆਨਵੇਂ ਤੋਂ ਇੱਕ ਜੂਨ ਉੱਨੀ ਸੌ ਛਿਆਨਵੇਂ ਤੱਕ। ਥੋੜ੍ਹੇ ਸਮੇਂ ਲਈ ਅਟਲ ਬਿਹਾਰੀ ਵਾਜਪਾਈ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ।
ਸਮਾਂ ਤੇ ਡੇਟ ਯਾਦ ਕਰਨਾ ਹੈ ਤੁਸੀਂ। ਸ਼੍ਰੀ H D Deve Gowda, H D Deve Gowda ਬਣੇ ਨੇ ਇੱਕ ਜੂਨ ਉੱਨੀ ਸੌ ਛਿਆਨਵੇਂ ਤੋਂ ਇੱਕੀ ਅਪ੍ਰੈਲ ਉੱਨੀ ਸੌ ਸਤਾਨਵੇਂ ਤੱਕ। ਸਮਾਂ, ਡੇਟ ਦੋਨੇ ਹੀ ਯਾਦ ਕਰਨੀਆਂ ਹੈ ਤੁਸੀਂ, ਕਿੰਨੀ ਡੇਟ ਤੋਂ ਕਿੰਨੀ ਡੇਟ ਤੱਕ। ਸ਼੍ਰੀ ਇੰਦਰ ਕੁਮਾਰ ਗੁਜਰਾਲ, ਇਹ ਕਦੋਂ ਤੋਂ ਕਦੋਂ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ? ਇੱਕੀ ਅਪ੍ਰੈਲ ਉੱਨੀ ਸੌ ਸਤਾਨਵੇਂ ਤੋਂ ਉੱਨੀ ਮਾਰਚ ਉੱਨੀ ਸੌ ਅਠਾਨਵੇਂ ਤੱਕ। ਇੱਕੀ ਅਪ੍ਰੈਲ ਉੱਨੀ ਸੌ ਸਤਾਨਵੇਂ ਤੋਂ ਉੱਨੀ ਮਾਰਚ ਉੱਨੀ ਸੌ ਅਠਾਨਵੇਂ ਤੱਕ ਸ਼੍ਰੀ ਇੰਦਰ ਕੁਮਾਰ ਗੁਜਰਾਲ ਦੇਸ਼ ਦੇ ਪ੍ਰਧਾਨ ਮੰਤਰੀ ਰਹੇ। ਸ਼੍ਰੀ ਅਟਲ ਬਿਹਾਰੀ ਵਾਜਪਾਈ ਫਿਰ ਬਣੇ ਉੱਨੀ ਮਾਰਚ ਉੱਨੀ ਸੌ ਅਠਾਨਵੇਂ ਤੋਂ ਬਾਈ ਮਈ ਦੋ ਹਜ਼ਾਰ ਚਾਰ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਸ਼੍ਰੀ ਅਟਲ ਬਿਹਾਰੀ ਵਾਜਪਾਈ। ਅਟਲ ਬਿਹਾਰੀ ਵਾਜਪਾਈ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਅਗਲੇ ਪ੍ਰਧਾਨ ਮੰਤਰੀ ਬਣੇ। ਉਹਨਾਂ ਦਾ ਸਮਾਂ ਕੀ ਸੀ ਜੀ? ਬਾਈ ਮਈ ਦੋ ਹਜ਼ਾਰ ਚਾਰ ਤੋਂ ਛੱਬੀ ਮਈ ਦੋ ਹਜ਼ਾਰ ਚੌਦਾਂ ਤੱਕ। ਬੜੇ ਸੁਲਝੇ ਹੋਏ ਪ੍ਰਧਾਨ ਮੰਤਰੀ ਸਨ ਦੇਸ਼ ਦੇ, ਬਾਈ ਮਈ ਦੋ ਹਜ਼ਾਰ ਚਾਰ ਤੋਂ ਛੱਬੀ ਮਈ ਦੋ ਹਜ਼ਾਰ ਚੌਦਾਂ ਤੱਕ। ਔਰ ਸ਼੍ਰੀ ਨਰਿੰਦਰ ਦਮੋਦਰ ਦਾਸ ਮੋਦੀ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਕਦੋਂ ਤੋਂ ਕਦੋਂ ਤੱਕ ਨੇ? ਇਹ ਛੱਬੀ ਮਈ ਦੋ ਹਜ਼ਾਰ ਚੌਦਾਂ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਤੇ ਅੱਜ ਵੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਹਨ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਜ਼ਾਦ ਭਾਰਤ ਦੇ ਪ੍ਰਧਾਨ ਮੰਤਰੀ, ਪਹਿਲੇ ਪ੍ਰਧਾਨ ਮੰਤਰੀ ਤੋਂ ਲੈ ਕੇ ਹੁਣ ਤੱਕ ਦੇ ਸਾਰੇ ਪ੍ਰਧਾਨ ਮੰਤਰੀਆਂ ਦਾ ਸਮਾਂ, ਕਿੰਨੇ ਤੋਂ ਕਿੰਨੇ ਦੇਰ ਤੱਕ ਉਹ ਪ੍ਰਧਾਨ ਮੰਤਰੀ ਰਹੇ, ਇਸ ਵੀਡੀਓ ਵਿੱਚ ਮੈਂ ਤੁਹਾਨੂੰ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਜਨਰਲ ਨੌਲੇਜ, ਕਰੰਟ ਅਫੇਅਰ, ਪੰਜਾਬੀ ਤੇ civics ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਉਸ ਪੇਜ ਤੇ ਵੀ ਤੁਹਾਨੂੰ ਆਪਣੇ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਹੋ ਜਾਣਗੀਆਂ। ਮੇਰੇ ਪੇਜ ਪੰਜਾਬੀ ਵਾਲੇ ਭੈਣ ਜੀ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।